ਇਹ ਸਭ ਜਦੋਂ ਇਸ ਦੁਨੀਆ ਤੋਂ ਕੋਈ ਚਲਾ ਜਾਂਦਾ ਤੇ ਅਸੀਂ ਉਹਦੇ ਚੰਗੇ ਕੰਮਾਂ ਕਰਕੇ ਉਹਨੂੰ ਮਗਰੋਂ ਚੇਤਾ ਕਰਦੇ ਹਾਂ। ਅੱਜ ਮੈਂ ਉਸ ਬੰਦੇ ਦੀ ਗੱਲ ਕਰਨਾ ਚਾਹੁੰਦੀ ਜਿਹਨੇ 2.3 ਮਿਲੀਅਨ ਬੱਚਿਆਂ ਦੀ ਜਾਨ ਬਚਾਈ। ਕੌਣ ਆ ਤੇ ਕਿਵੇਂ ਬਚਾਈ ਹੈ?
ਇੱਕ ਆਸਟ੍ਰੇਲੀਅਨ ਬਜ਼ੁਰਗ ਨੇ ਜੀ, ਉਹ 88 ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਔਰ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਕਿ ਉਹਨਾਂ ਦੇ ਖੂਨ ਦੇ ਵਿੱਚ ਇੱਕ ਅਜਿਹਾ ਅੰਸ਼ ਸੀ, ਉਹ ਜਿਹੜਾ ਇੱਕ ਚੀਜ਼ ਸੀ ਜਿਸ ਨਾਲ, ਜਿਵੇਂ ਤੁਸੀਂ ਦੱਸਿਆ, 22-23 ਲੱਖ ਬੱਚੇ ਦੀ ਜਾਨ ਬਚੀ ਹੋ ਸਕਦੀ ਹੈ। ਉਹਨਾਂ ਨੇ ਬਹੁਤ ਰੱਜ ਕੇ ਪਲਾਜ਼ਮਾ ਦਾਨ ਕੀਤਾ ਸਾਰੀ ਉਮਰ। ਵੱਡੇ ਡੋਨਰ ਸੀ ਤੇ man with the golden arm ਕਿਹਾ ਜਾਂਦਾ ਸੀ ਉਹਨਾਂ ਨੂੰ, ਬਾਂਹ ਚਲਾਉਂਦੇ ਨਾ, man with the golden arm ਕਹਿੰਦੇ ਸੀ। ਖੈਰ, ਬੜੀ ਭਰਪੂਰ ਜ਼ਿੰਦਗੀ ਜਿਉ ਕੇ ਗਏ ਨੇ। ਔਰ ਉਹਨਾਂ ਦੀ ਗੱਲ ਇਹ ਹੈ ਇਸ ਆਸਟ੍ਰੇਲੀਅਨ ਵਿਅਕਤੀ ਦੀ, ਉਹ ਉਸ ਤਰ੍ਹਾਂ ਦੇ ਹੋਰ ਵੀ ਲੋਕ ਦੁਨੀਆ 'ਚ ਹੈਗੇ ਨੇ, ਆਸਟ੍ਰੇਲੀਆ ਵਿੱਚ ਵੀ ਹੈਗੇ ਨੇ, ਪਰ ਗਿਣਤੀ ਉਹਨਾਂ ਦੀ ਕਾਫੀ ਘੱਟ ਹੈ। ਅਸਲ ਵਿੱਚ ਡਾਕਟਰਾਂ ਨੂੰ ਇਹ ਨਹੀਂ ਪਤਾ ਕਿ ਇਸ 88 ਸਾਲਾ ਬਜ਼ੁਰਗ ਜੋ 18 ਸਾਲ ਦੀ ਉਮਰ ਤੋਂ ਜਿਨ੍ਹਾਂ ਨੇ ਪਲਾਜ਼ਮਾ ਦਾਨ ਸ਼ੁਰੂ ਕਰਨਾ ਕੀਤਾ ਸੀ, ਤੇ ਉਹਦੇ ਵਿੱਚ ਉਹਨਾਂ ਦੇ ਸਰੀਰ ਦੇ ਵਿੱਚ ਇੱਕ ਖਾਸ ਚੀਜ਼ ਕਿਉਂ ਬਣ ਰਹੀ ਸੀ ਜਿਹਦੇ ਨਾਲ ਬੱਚਿਆਂ ਦੀ ਜਾਨ ਬਚੀ। ਔਰ ਉਹ ਪਰ ਇਹ ਮੰਨਿਆ ਜਾਂਦਾ ਕਿ 14 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਚੈਸਟ ਦੀ ਸਰਜਰੀ ਹੋਈ ਸੀ, ਛਾਤੀ ਦੀ ਸਰਜਰੀ ਹੋਈ, ਤੇ ਉਸ ਸਰਜਰੀ ਦੇ ਦੌਰਾਨ ਉਹਨਾਂ ਨੂੰ ਜੋ ਖੂਨ ਦਿੱਤਾ ਗਿਆ, ਉਹਦੇ ਨਾਲ ਉਹਨਾਂ ਦੇ ਸਰੀਰ ਨੇ ਕੁਛ ਇਹੋ ਜਿਹੀ ਚੀਜ਼ ਬਣਾਉਣੀ ਸ਼ੁਰੂ ਕੀਤੀ ਜਿਹਦੇ ਨਾਲ ਉਹ ਜਿਹੜਾ ਸੀ ਉਹ ਮਸ਼ਹੂਰ ਹੋ ਗਏ। ਤੇ ਗੋਲਡਨ ਆਰਮ ਵਾਲਾ ਇਹ ਵਿਅਕਤੀ ਐਂਟੀ ਡੀ ਨਾਂ ਦਾ ਇੱਕ ਐਂਟੀਬਾਡੀ ਜਿਹੜੀ ਆ ਉਹਦਾ ਸਰੀਰ ਬਣਾਉਂਦਾ ਸੀ, ਤੇ ਉਸ ਪਲਾਜ਼ਮਾ ਦੇ ਨਾਲ ਇੱਕ ਦਵਾਈ ਬਣਾਈ ਜਾਂਦੀ ਸੀ, ਤੇ ਉਹ ਦਵਾਈ ਜਿਹੜੀ ਸੀ ਪ੍ਰੈਗਨੈਂਟ ਔਰਤਾਂ ਨੂੰ ਦਿੱਤੀ ਜਾਂਦੀ ਸੀ ਜਿਨ੍ਹਾਂ ਦਾ ਖੂਨ ਜਿਹੜਾ ਸੀ ਉਹ ਅਨਬੋਰਨ ਬੇਬੀਜ਼ ਤੇ ਅਟੈਕ ਕਰਦਾ ਸੀ, ਤੇ ਰਿਸਕ ਹੁੰਦਾ ਸੀ ਇਸ ਚੀਜ਼ ਦਾ ਜਿਹਦੇ ਨਾਲ ਬੱਚੇ ਦੀ ਅਨਬੋਰਨ ਬੇਬੀ ਦੀ ਮੌਤ ਵੀ ਹੋ ਸਕਦੀ ਹੈ ਤੇ ਉਹਨੂੰ ਨੁਕਸਾਨ ਵੀ ਪਹੁੰਚ ਸਕਦਾ। The Australian Red Cross Blood Service ਜਿਨ੍ਹਾਂ ਨੇ ਹੈਰੀਸਨ ਨੂੰ ਟ੍ਰਿਬਿਊਟ ਦਿੱਤਾ ਤੇ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਟਰਾਂਸਫਿਊਜ਼ਨ ਇੱਕ 14 ਸਾਲ ਦੀ ਉਮਰ ਦੇ ਵਿੱਚ ਹੋਇਆ ਸੀ, ਖੂਨ ਮਿਲਿਆ ਸੀ, ਜਿਹਦੇ ਨਾਲ ਉਸਦੇ ਸਰੀਰ ਨੇ ਇੱਕ ਖਾਸ ਕਿਸਮ ਦਾ ਇਹ ਐਂਟੀ ਜਿਹੜੀ ਚੀਜ਼ ਹੈ ਬਣਾਉਣੀ ਸ਼ੁਰੂ ਕਰ ਦਿੱਤੀ, ਤੇ ਉਹ ਹਰ 2 ਹਫ਼ਤੇ ਬਾਅਦ 81 ਸਾਲ ਦੀ ਉਮਰ ਤੱਕ ਇਹ ਪਲਾਜ਼ਮਾ ਡੋਨੇਟ ਕਰਦੇ ਰਹੇ। 2005 ਦੇ ਵਿੱਚ ਕਹਿੰਦੇ ਉਹਨਾਂ ਕੋਲ ਵਰਲਡ ਰਿਕਾਰਡ ਸੀ, ਇਹ ਵੀ ਸੁਣਨ ਵਾਲੀ ਗੱਲ ਹੈ। ਤੇ 2005 ਦੇ ਵਿੱਚ ਉਹਨਾਂ ਨੇ ਰਿਕਾਰਡ ਬਣਾਇਆ ਤੇ 2022 ਦੇ ਵਿੱਚ ਉਹ ਜਿਹੜੇ ਸੀ ਉਹਨਾਂ ਦਾ ਰਿਕਾਰਡ ਜਿਹੜਾ ਸੀ ਉਹਨਾਂ ਦੇ ਨਾਮ ਰਿਹਾ, ਤੇ ਉਦੋਂ ਤੱਕ ਅਮਰੀਕਾ ਦੇ ਇੱਕ ਬੰਦੇ ਨੇ ਰਿਕਾਰਡ ਤੋੜ ਦਿੱਤਾ ਕਿਉਂਕਿ ਉਸਨੇ ਜ਼ਿਆਦਾ ਜਿਹੜਾ ਸੀ ਉਹਨਾਂ ਤੋਂ ਵੱਧ ਪਲਾਜ਼ਮਾ ਡੋਨੇਟ ਕਰ ਦਿੱਤਾ। ਸੋ ਇਸ ਤਰ੍ਹਾਂ ਦੇ ਸਵਲੀਨ ਵਿਅਕਤੀ ਹੈਗੇ ਨੇ ਦੁਨੀਆ ਦੇ ਵਿੱਚ, ਸਲੂਟ ਕਰਦੇ ਆ ਉਹਨਾਂ ਨੂੰ। ਔਰ ਉਹ ਸਾਇੰਸਦਾਨ, ਉਹ ਡਾਕਟਰ ਜਿਨ੍ਹਾਂ ਨੂੰ ਕੁਦਰਤ ਨੇ, ਇਨਸਾਨ ਨੇ, ਪ੍ਰਮਾਤਮਾ ਨੇ ਇੰਨੀ ਸਖਤ, ਇੰਨੀ ਸਮੱਤ ਬਖਸ਼ੀ ਕਿ ਉਹ ਖੋਜ ਕਾਰਜ ਕਰ ਸਕਣ ਜਿਹਦੇ ਨਾਲ ਦੁਨੀਆ ਦੇ ਵਿੱਚ ਘੱਟ ਜਿਹੜੇ ਨੇ ਇਸ ਤਰ੍ਹਾਂ ਦੇ ਅਨਹੈਲਦੀ ਬੱਚੇ ਪੈਦਾ ਹੋਣ। ਤੁਸੀਂ ਤੇ ਨਾਲ ਦੀ ਨਾਲ ਜਿਹੜੇ ਨਾ ਹਰ ਇੱਕ ਨੂੰ ਜਿਉਣ ਦਾ ਮੌਕਾ ਜਿਹੜਾ ਮਿਲਦਾ ਤੇ ਜ਼ਿੰਦਗੀ ਲੰਬੀ ਵੀ ਹੋ ਰਹੀ, ਬਿਹਤਰ ਵੀ ਹੋ ਰਹੀ। ਬਹੁਤ ਚੀਜ਼ਾਂ, ਬਹੁਤ ਸਾਰੇ ਬੰਦੇ ਮੇਰੇ ਇਸ ਚੀਜ਼ ਨਾਲ ਕਰਨਗੇ ਵੀ ਨਹੀਂ ਨਹੀਂ, ਇਦਾਂ ਨਹੀਂ ਹੈ, ਸਾਇੰਸ ਜੇ ਹੈ, this and ਦਾ ਬੜੇ ਆ ਹੋ ਰਿਹਾ, ਨੈਚੁਰਲ ਚੀਜ਼ਾਂ ਠੀਕ ਹੈ, ਪਰ ਦੇਣ ਵੀ ਬੜੀ ਹੈ। ਅਸੀਂ ਉਸ ਨੂੰ ਉਸ ਤਰੀਕੇ ਨਾਲ ਯਾਦ ਯਾਦ ਕਰਦੇ ਹਾਂ ਜੀ। ਤੇ ਇਸ ਵਿਅਕਤੀ ਨੂੰ ਜਿਹਦੇ ਸਰੀਰ ਨੇ ਕੁਦਰਤੀ ਤੌਰ ਤੇ ਚੀਜ਼ ਬਣਾਉਣੀ ਸ਼ੁਰੂ ਕੀਤੀ ਤੇ ਉਹਨੇ ਗਾਂਹ ਇਹਨੂੰ ਲੇਖੇ ਲਾਇਆ ਤੇ ਉਹਨਾਂ ਨੂੰ ਉਹਨਾਂ 23-24 ਲੱਖ ਬੱਚੇ ਦੀ ਜਾਨ ਬਚਾਉਣ ਦੇ ਵਿੱਚ ਜਾਂ ਉਹਨਾਂ ਦੀ ਜ਼ਿੰਦਗੀਆਂ ਨੂੰ ਬਿਹਤਰ ਬਣਾਉਣ ਦੇ ਵਿੱਚ ਤੇ ਆਪਣੀ ਜ਼ਿੰਦਗੀ ਵੀ ਭਰਪੂਰ ਜੀਵੀ ਉਸਨੇ। 88 ਸਾਲ ਬਹੁਤ ਸੋਹਣੀ ਉਮਰ ਹੈ।
ਜੀ।